ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁੰਦੀਆਂ ਸ਼ਹੀਦ ਜੋੜੀਆਂ, ਦਾਦੀ ਦੇਖਦੀ ਬੁਰਜ ਉੱਤੇ ਚੜ੍ਹ ਕੇ, ਹੁੰਦੀਆਂ ਸ਼ਹੀਦ ਜੋੜੀਆਂ। ਘੋੜੀ ਗਾਵੇ ਪੋਤਿਆਂ ਦੀ, ਦਾਦੀ ਕਾਲਜਾ ਹੱਥਾਂ ਦੇ ਵਿੱਚ ਫੜ ਕੇ, ਢਿੱਡ ਵਿੱਚ ਹੌਲ ਉੱਠਦੇ ਬਣਿਆ ਅੱਖਾਂ ਦਾ ਪਾਣੀ। ਬੈਠੀ ਮਾਤਾ ਸੋਚਾਂ ਸੋਚਦੀ, ਮੇਰੇ ਪੋਤਿਆਂ ਦੀ ਉਮਰ ਨਿਆਣੀ। ਬੈਠੀ ਮਾਤਾ ਸੋਚਾਂ ਸੋਚਦੀ, ਮੇਰੇ ਪੋਤਿਆਂ ਦੀ ਉਮਰ ਨਿਆਣੀ। ਜ਼ੋਰਾਵਰ ਫਤਿਹ ਸਿੰਘ ਨੂੰ ਲੈ ਗਏ ਜੱਲਾਦ ਵੱਡੇ ਤੜਕੇ, ਹੁੰਦੀਆਂ ਸ਼ਹੀਦ ਜੋੜੀਆਂ। ਦਾਦੀ ਦੇਖਦੀ ਬੁਰਜ ਉੱਤੇ ਚੜ੍ਹ ਕੇ, ਹੁੰਦੀਆਂ ਸ਼ਹੀਦ ਜੋੜੀਆਂ। ਦਾਦੇ ਦਿਓ ਸੁਣੋ ਪੋਤਿਓ, ਸਿੱਖੀ ਕੌਮ ਨੂੰ ਦਾਗ ਨਾ ਲਾਇਓ। ਪੁੱਤ ਹੋ ਗੋਬਿੰਦ ਸਿੰਘ ਦੇ, ਸਿੱਖ ਕੌਮ ਦੀ ਤੇ ਰੱਖ ਕੇ ਦਿਖਾਇਓ। ਪੋਤਿਆਂ ਨੂੰ ਦੇਵੇ ਹੌਸਲਾ ਦਾਦੀ, ਖੜ੍ਹ ਕੇ ਬੁਰਜ ਉੱਤੇ ਖੜ੍ਹ ਕੇ, ਹੁੰਦੀਆਂ ਸ਼ਹੀਦ ਜੋੜੀਆਂ। ਦਾਦੀ ਦੇਖਦੀ ਬੁਰਜ ਉੱਤੇ ਚੜ੍ਹ ਕੇ, ਹੁੰਦੀਆਂ ਸ਼ਹੀਦ ਜੋੜੀਆਂ। ਮੁਗਲਾਂ ਦਾ ਰਾਜ ਚੰਦਰਾ ਫੜ ਲਏ ਨੇ ਮਾਸੂਮ ਵਿਚਾਰੇ, ਇੱਟ ਨਾਲ ਇੱਟ ਧਰ ਕੇ ਚੀਨ ਦੇ।